ਆਖਿਰਕਾਰ ਪੰਜ ਸੌ ਸਾਲ ਦਾ ਇੰਤਜ਼ਾਰ ਖਤਮ ਹੋਇਆ, ਜਦੋਂ ਸ਼ੁਭ ਮਹੂਰਤ 'ਚ ਰਾਮ ਲੱਲਾ ਆਪਣੇ ਸਿੰਘਾਸਨ ਤੇ ਵਿਰਾਜਮਾਨ ਹੋਏ। ਅੱਜ ਹਰ ਇੱਕ ਦੇਸ਼ਵਾਸੀ ਰਾਮ ਧੁਨ 'ਚ ਮਗਨ ਹੈ। ਪੀਐਮ ਮੋਦੀ ਨੇ ਪ੍ਰਾਣ ਪ੍ਰਤਿਸ਼ਠਾ ਨੂੰ ਪੂਰੀ ਵਿਧੀ ਵਿਧਾਨ ਦੇ ਨਾਲ ਮੰਤਰ ਉਚਾਰਨ 'ਚ ਪੂਰਾ ਕੀਤਾ। ਜਿੱਥੇ ਗਰਭ ਗ੍ਰਹਿ 'ਚ ਰਾਮ ਲੱਲਾ ਦੀ ਪੂਜਾ ਅਰਚਨਾ ਹੋ ਰਹੀ ਸੀ, ਉਥੇ ਹੀ ਪੂਰੇ ਦੇਸ਼ 'ਚ ਜੈ ਸ਼੍ਰੀ ਰਾਮ ਦੇ ਜੈਕਾਰੇ ਲੱਗ ਰਹੇ ਸੀ। ਗਰਭ ਗ੍ਰਹਿ 'ਚ ਪੂਜਾ ਅਨੁਸ਼ਠਾਨ ਪੰਡਿਤ ਲਕਸ਼ਮੀਕਾਂਤ ਦੀਕਸ਼ਿਤ ਵੱਲੋਂ ਪ੍ਰਧਾਨ ਮੰਤਰੀ ਤੋਂ ਕਰਵਾਈ ਗਈ। ਇਸ ਮੌਕੇ ਤੇ ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ, ਸੰਘ ਪ੍ਰਮੁੱਖ ਮੋਹਨ ਭਾਗਵਤ, ਗਵਰਨਰ ਆਨੰਦੀਬੇਨ ਪਟੇਲ ਵੀ ਗਰਭ ਗ੍ਰਹਿ 'ਚ ਮੌਜੂਦ ਸਨ। ਪੂਜਾ ਤੋਂ ਬਾਅਦ ਜਦੋਂ ਰਾਮ ਲੱਲਾ ਦੇ ਦਰਸ਼ਨ ਕੀਤੇ ਗਏ ਤਾਂ ਹਰ ਇੱਕ ਵਿਅਕਤੀ ਖੁਸ਼ ਹੋਇਆ, ਜਿਨ੍ਹਾਂ ਨੇ ਇੰਨੀ ਲੰਮੀ ਤਪੱਸਿਆ ਕੀਤੀ ਸੀ। ਜ਼ਿਕਰਯੋਗ ਹੈ ਕਿ ਰਾਮ ਲੱਲਾ ਦੀ ਪ੍ਰਤਿਮਾ ਦਾ ਨਿਰਮਾਣ ਅਰੁਣ ਯੋਗੀ ਰਾਜ ਵੱਲੋਂ ਕੀਤਾ ਗਿਆ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੇਖ ਸਕਦੇ ਹੋ ਕਿ ਪ੍ਰਭੂ ਰਾਮ ਦੀ ਮੂਰਤ ਦੇਖ ਕੇ ਇੰਜ ਪ੍ਰਤੀਤ ਹੋ ਰਿਹਾ ਜਿਵੇਂ ਸਾਕਸ਼ਾਤ ਪ੍ਰਭੂ ਵਿਸ਼ਨੂੰ ਦੇ ਸੱਤਵੇਂ ਅਵਤਾਰ ਸਾਡੇ ਸਾਹਮਣੇ ਮੌਜੂਦ ਨੇ। ਇਸ ਮੌਕੇ ਨੂੰ ਖਾਸ ਬਣਾਉਣ ਦੇ ਲਈ ਉੱਤਰ ਪ੍ਰਦੇਸ਼ ਪ੍ਰਸ਼ਾਸਨ ਤੋਂ ਇਲਾਵਾ ਸਿਕਿਉਰਿਟੀ ਫੋਰਸਿਸ ਦੀਆਂ ਅੱਖਾਂ ਹਰ ਪਾਸੇ ਸੀ। ਸੁਰੱਖਿਆ ਦੇ ਅਜਿਹੇ ਕੜੇ ਇੰਤਜ਼ਾਮ ਕੀਤੇ ਗਏ ਕਿ ਪਰਿੰਦਾ ਵੀ ਪਰ ਨਾ ਮਾਰ ਸਕੇ। ਪ੍ਰਾਣ ਪ੍ਰਤਿਸ਼ਠਾ ਸਮਾਗਮ 'ਚ ਜਿੱਥੇ ਸਾਧੂ ਸੰਤ ਸ਼ਾਮਿਲ ਹੋਏ, ਉੱਥੇ ਹੀ ਮਿਨਿਸਟਰ, ਬਾਲੀਵੁੱਡ ਸਿਤਾਰੇ, ਖੇਡ ਜਗਤ ਦੀਆਂ ਨਾਮਚੀਨ ਹਸਤੀਆਂ ਵੀ ਇਸ ਖਾਸ ਪਲ ਦਾ ਗਵਾਹ ਬਣਨ ਲਈ ਇੱਥੇ ਮੌਜੂਦ ਰਹੀਆਂ। ਪਿਛਲੇ ਕਈ ਮਹੀਨਿਆਂ ਤੋਂ ਤਿਆਰੀਆਂ ਚੱਲ ਰਹੀਆਂ ਸੀ। ਹਜ਼ਾਰਾਂ ਲੋਕਾਂ ਦੀ ਦਿਨ ਰਾਤ ਦੀ ਮਿਹਨਤ ਸਦਕਾ ਅੱਜ ਦਾ ਇਹ ਸ਼ੁਭ ਮੌਕਾ ਆਇਆ। ਪ੍ਰਾਣ ਪ੍ਰਤਿਸ਼ਠਾ ਦੇ ਸਮਾਗਮ ਤੋਂ ਪਹਿਲਾਂ ਹੀ ਅਨੁਰਾਧਾ ਪੌਡਵਾਲ, ਸ਼ੰਕਰ ਮਹਾਦੇਵਨ, ਸੋਨੂ ਨਿਗਮ ਵੱਲੋਂ ਪ੍ਰਭੂ ਰਾਮ ਦੇ ਭਜਨ ਗਾਏ ਗਏ, ਜਿਸ ਨਾਲ ਮਾਹੌਲ ਹੋਰ ਵੀ ਰਾਮਮय ਹੋ ਗਿਆ। ਰਾਮ ਸਿਆ ਰਾਮ ਦੀ ਗੂੰਜ ਨਾਲ ਰਾਮ ਲੱਲਾ ਮੁੜ ਸਿੰਘਾਸਨ ਤੇ ਵਿਰਾਜਮਾਨ ਹੋਏ। ਇਸ ਮੌਕੇ ਤੇ ਅਮਿਤਾਭ ਬੱਚਨ, ਮੁਕੇਸ਼ ਅੰਬਾਨੀ, ਨੀਤਾ ਅੰਬਾਨੀ, ਅਨਿਲ ਅੰਬਾਨੀ, ਆਨੰਦ ਮਹਿੰਦਰਾ, ਵਿਰਾਟ ਕੋਹਲੀ, ਕੰਗਨਾ ਰਣੌਤ, ਸਾਧਵੀ ਰਤੰਬਰਾ ਤੇ ਸਣੇ ਹੋਰ ਕਈ ਜਾਨੀਆਂ ਮਾਨੀਆਂ ਹਸਤੀਆਂ ਪ੍ਰਭੂ ਰਾਮ ਦੀ ਜਨਮ ਭੂਮੀ ਤੇ ਪ੍ਰਭੂ ਦੇ ਚਰਨਾਂ 'ਚ ਹਾਜ਼ਰੀ ਲਗਾਉਣ ਪਹੁੰਚੀਆਂ। ਐਨੇ ਲੰਬੇ ਇੰਤਜ਼ਾਰ ਤੋਂ ਬਾਅਦ ਜਦ ਇਹ ਸ਼ੁਭ ਦਿਨ ਆਇਆ ਤਾਂ ਪਿਛਲੇ ਕਈ ਦਿਨਾਂ ਤੋਂ ਤਿਆਰੀਆਂ ਚੱਲ ਰਹੀਆਂ ਸੀ। ਅਯੋਧਿਆ ਨਗਰੀ ਨੂੰ ਦੁਲਹਨ ਵਾਂਗ ਸਜਾ ਦਿੱਤਾ ਗਿਆ, ਹਰ ਘਰ ਦੀਪ ਪ੍ਰਜਵਲਿਤ ਹੋ ਰਹੇ ਸੀ ਤੇ ਅੱਜ ਅੱਜ ਪੂਰੇ ਦੇਸ਼ 'ਚ ਸਭ ਤੋਂ ਵੱਡੀ, ਜੀ ਹਾਂ, ਪੰਜ ਸੌ ਸਾਲਾਂ ਦੀ ਸਭ ਤੋਂ ਵੱਡੀ ਦੀਵਾਲੀ ਮਨਾਈ ਜਾਏਗੀ। ਲੋਕ ਆਪਣੇ ਘਰਾਂ ਨੂੰ ਸਜਾ ਰਹੇ ਨੇ ਜਿਵੇਂ ਮੁੜ ਤੋਂ ਇੱਕ ਵਾਰ ਫੇਰ ਦੀਵਾਲੀ ਆ ਗਈ ਹੋਵੇ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੀ ਇਹਨਾਂ ਤਸਵੀਰਾਂ ਜ਼ਰੀਏ ਪ੍ਰਭੂ ਰਾਮ ਦੇ ਦਰਸ਼ਨ ਕਰੋ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਜੈ ਸ਼੍ਰੀ ਰਾਮ।